ਅੰਜੋਗ ਸੀਨੀਅਰ ਪੁਲਿਸ ਕਪਤਾਨ ਸ੍ਰੀ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਮਾੜੀ ਅੰਸਰਾ ਖਲਾਬ ਚਲਾਈ ਜਾ ਰਹੀ ਮਹਿੰਮ ਤਾਜ ਲੁੱਟਖੋਹਾਂ ਦੇ ਜਿਹੜੇ ਵਿਅਕਤੀਆਂ ਨੂੰ ਅਸੀਂ ਦੋ ਬੰਦਿਆਂ ਨੂੰ ਜਿਹੜਾ ਬਿਲਗਾ ਪੁਲਿਸ ਸਟੇਸ਼ਨ ਐરેਸਟ ਕੀਤਾ ਵਾ ਜਿਨ੍ਹਾਂ ਕੋਲੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਆ ਇੱਕ ਬੱਤੀ ਬੋਰੋ ਅਤੇ ਜਿਹੜਾ ਕਢਾਉਣਾ ਪਿਸਟੋਲ ਨਾਲ ਇੱਕ ਜਿੰਦਾ ਰੌਂਦ ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ ਦੋ ਵਿਅਕਤੀ ਅਸੀਂ ਇਹਦੇ ਵਿੱਚ ਜਿਹੜੇ ਹੋ ਅਰੈਸਟ ਕੀਤੇ ਆ ਜਿਨ੍ਹਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ ਚਾਰੰਦਰ ਮਾਨ ਹਾਸਲ ਕੀਤਾ ਵਾ ਤੇ ਸਾਨੂੰ ਇਹਦੇ ਵਿੱਚੋਂ ਜਿਹੜੀ ਕਾਫੀ ਅੱਗੇ ਜਿਹੜੀ ਆ ਉਹ ਹੋਰ ਜਿਹੜੀਆਂ ਵਾਰਦਾਤਾਂ ਦਾ ਟੇਸ ਹੁੰਦਾ ਜਿਹੜਾ ਉਹ ਚਾਂਸ ਜਨ ਦਿਖਾਈ ਦਿੰਦੇ ਰਹੇ ਹੈ। ਇਹਨਾਂ ਕੋਈ ਮੁਕਦਮੇ ਹੈ ਸਰ ਇਹਨਾਂ ਦੇ? ਹਾਂ ਮੁਕਦਮੇ ਇਹਨਾਂ ਦੇ ਐਨਡੀਪ ਸੈਕਟਰ ਦੇ ਪਹਿਲਾਂ ਦਰਜ ਆ ਪਹਿਲਾਂ ਵੀ ਇਹ ਜੇਲ ਜਾ ਚੁੱਕੇ ਆ ਤੇ ਲੁੱਟਾਂ ਖੋਹਾਂ ਦੇ ਵਿੱਚ ਵੀ ਇਹ ਸ਼ਾਮਲ ਆ। ਹੁਣ ਸਾਡੇ ਕੋਲ ਜਿਹੜਾ ਮੋਟਰਸਾਈਕਲ ਰਿਕਵਰ ਕੀਤਾ ਉਹਦੇ ਬਾਰੇ ਵੀ ਜਿਹੜਾ ਅਸੀਂ ਉਹ ਜਾਂਚ ਕਰ ਰਹੇ ਆ ਕਿ ਚੋਰੀ ਦਾ ਜਾਂ ਕਿਸ ਤਰ੍ਹਾਂ ਹੋਰ ਵੀ ਜਿਹੜੀ ਰਿਕਵਰੀ ਹੋਣ ਦੀ ਨ ਕੋਆ ਸ ਹੈਗੀ। ਕਿਹੜੇ ਕਿਹੜੇ ਸੈਕਸ਼ਨ ਤੇ ਇਹਨਾਂ ਦੇ ਮੁਕਦਮੇ ਪਹਿਲਾਂ ਦਰਜ ਆ? ਮੁਕਦਮ ਤੇ 22 ਐਨਡੀ ਸੈਕਟਰ ਪਹਿਲਾ ਮੁਕਦਮੇ ਦਰਜਾ ਐਨਡੀ ਸੈਕਟਰ ਮੁਕਦਮਾ ਪਹਿਲੇ ਦਰਜ ਹੈ ਗਿਆ ਨਸ਼ੇੜੀ ਨੇ ਨਸ਼ੇ ਨਸ਼ਾ ਕਰਦੇ ਆ ਵਿਚਰੇ ਵੀ ਹੈ ਹਾਂ ਬਿਲਕੁਲ ਜਿਹੜਾ ਜਿਹੜਾ ਨਸ਼ਾ ਕਰਨ ਵਾਲੇ ਹੈਗੇ ਉਹ ਕਿਤੇ ਨਾ ਕਿਤੇ ਆਪਣੀ ਪੂਰਤੀ ਵਾਸਤੇ ਲੁੱਟ ਖਵਾ ਕਰਦੇ ਆ ਚੋਰੀਆਂ ਕਰਦੇ ਆ ਤੇ ਉਹਦੇ ਬਾਰੇ ਅਸੀਂ ਡਿਟੇਲ ਦੇ ਵਿੱਚ ਜਿਹੜੀ ਆ ਉਹ ਪਿਛਕੇ ਚੱਲਦੀ ਚੱਲਦੀ ਪਈ ਆ ਕੱਲ ਦੇ ਅਸੀਂ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਜਾਂ ਰਿਮਾਂਡ ਚਾਰਜ ਜਾਂਦਾ ਗੱਟ ਕਰ ਲਿਆ ਵਾ ਉਹਨੂੰ ਪਤਾ ਲੱਗਾ ਸਰ ਇਹ ਪਿਸਤਲ ਕਿੱਥੋਂ ਲੈ ਆ ਇਹਨਾਂ ਨੇ ਇਹਦੇ ਸੋਰਸ ਦਾ ਤੇ ਜਿਹੜੀ ਹੈਗੀ ਆ ਉਹ ਕਰ ਰਹੇ ਆ ਪਤਾ ਜਿੱਦਾਂ ਅੱਜ ਅਸੀਂ ਥੋੜੀ ਇਹਦੀ ਪੁਸ਼ਕਸ਼ ਕੀਤੀ ਆ ਤੇ ਸਾਨੂੰ ਜਿਹੜੀ ਆ ਜਿਸ ਬੰਦੇ ਦਾ ਇਹ ਨਾਮ ਸਿਰ ਰਿਵੀਲ ਨਹੀਂ ਕਰ ਸਕਦੇ ਇਹਦੇ ਵਿੱਚ ਉਹਦੇ ਬਾਰੇ ਅਸੀਂ ਬਹੁਤ ਜਲਦੀ ਉਹਦੇ ਵੱਖਰੇ ਤੌਰ ਤੇ ਜਿਹੜੀ ਆ ਡਿਸਪਲੇ ਕਰਾਂਗੇ ਇਹ ਗੱਲ ਤਾਂ ਸਰ ਕੋਈ ਵਾਰਦਾਨ ਨੂੰ ਵੀ ਇਲਜਾਮ ਦੇਣ ਲੱਗੇ ਹਾਂ ਬਿਲਕੁਲ ਸਾਡੇ ਨਾਲ ਗੋਰਸੀਆਂ ਜਿਹੜੇ ਪਿੰਡ ਹੈਗੇ ਆ ਗੋਰਸੀਆਂ ਦੇ ਹਾਲ ਉੱਥੇ ਸਰਪੰਚ ਸਾਹਿਬ ਦੇ ਕਾਬਲੇ ਬਾਹਰ ਜਿਹੜੀ ਫਾਇਰ ਹੋਇਆ ਸੀਗਾ ਇਹ ਉਹਦੇ ਵਿੱਚ ਦੋ ਗੋਲੀਆਂ ਜਿਹੜੀਆਂ ਜਿਹੜੀਆਂ ਫਾਇਰ ਹੋਈਆਂ ਸੀਗੀਆਂ ਦੋ ਰਾਉਂਡ ਇੱਕ ਉਹਦੇ ਜਿਹੜੀ ਜੇ ਗੇਟ ਦੇ ਉੱਤੇ ਇੱਕ ਅੱਗੇ ਜਾ ਕੇ ਅਸੀਂ ਜਿਹੜਾ ਇਹਨਾਂ ਕੋਲੋਂ ਪਿਸਤਲ ਬੱਤੀ ਬੋਰ ਰਿਕਵਰ ਕੀਤਾ ਤੇ ਨਾਲ ਇਹਨਾਂ ਕੋਲ ਜਿੰਦਾਕਾਰ ਤੋਂ ਸਿਰ ਰਿਕਵਰ ਕੀਤਾ ਅਸੀਂ ਚਾਹੁੰਦੇ ਹਾਂ ਕਿ ਇਹਦੀ ਫੋਰੈਂਸਿਕ ਲੈਬ ਜਿਹੜੀ ਹੈ ਨਾ ਵਿੱਚ ਉਹਦੀ ਰਿਪੋਰਟ ਗੱਟ ਕਰ ਲਈ ਜਾਵੇ ਤੇ ਜਿੰਨੀ ਦੇਰ ਤੱਕ ਇਹਦਾ ਲਿੰਕ ਉਹਨਾਂ ਜੋੜ ਨਹੀਂ ਜਾਂਦਾ ਹੁੰਦਿਆਂ ਤੱਕ ਅਜੇ ਨਹੀਂ ਅਸੀਂ ਕੁਝ ਕਹਿ ਸਕਦੇ ਪਰ ਇਹ ਹੈਗਾ ਕਿ ਸਾਨੂੰ ਉੱਤੇ ਸ਼ੱਕ ਤਾਂ ਵੀ ਹੋ ਸਕਦਾ ਹੈ ਕਿ ਮੋਟਰਸਾਈਕਲ ਚੋਰੀ ਦਾ ਜਾਏਗਾ ਆਪਣਾ ਮੋਟਰਸਾਈਕਲ ਬਾਰੇ ਕਰ ਰਹੇ ਆ ਵੈਰੀਫਾਈ ਜਿਹੜਾ ਨਾ ਇਤਤਲਾ ਉਹਦੇ ਉਹਨੇ ਕਿ ਕੱਲ ਸ਼ਾਮ ਦਾ ਇਹ ਫਲੋਰ ਤੇ ਬੜਾ ਫੇਮਸ ਹੋ ਰਿਹਾ ਕੱਲ ਜਿਹੜੀ ਲੁੱਟ ਹੋਈ ਆ ਉਹਦੇ ਚ ਵੀ ਇੱਕ ੜੜਕਾ ਚੂਹੇ ਕੀ ਤਾਂ ਨਾ ਇਹਨਾਂ ਵਾਲਾ ਇਹਦੇ ਚ ਵੀ ਚੂਹੀ ਇਹਦੇ ਦੇ ਨਾਲ ਹੀ ਆ ਕੀ ਲੱਗਦਾ ਪੰਡਿਆ ਹੋ ਗਿਆ ਆ ਜਿਹੜੀ ਕੱਲ ਲੁੱਟ ਦੀ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਉਹਦੇ ਬਾਰੇ ਅਸੀਂ ਜਿਹੜੀ ਆ ਨਾ ਉਹ ਬੜੀ ਡਿਟੇਲ ਦੇ ਵਿੱਚ ਜਿਹੜੀ ਐ ਇਨਵੈਸਟੀਗੇਸ਼ਨ ਸਾਡੀ ਚੱਲਦੀ ਪਈ ਆ ਉਹਦੇ ਵਿੱਚ ਕਿਸੇ ਵੀ ਜਿੰਨੀਆਂ ਅੱਜ ਤੱਕ ਲੁੱਟ ਖਵਾ ਹੋਈਆਂ ਮੋਸਟਲੀ ਹੁੰਦਾ ਕਿ ਜਿਹੜਾ ਲੁੱਟਣ ਵਾਲਾ ਬੰਦਾ ਉਹਦਾ ਮਕਸਦ ਸੀ ਲੁੱਟਣਾ ਹੁੰਦਾ ਗੱਡੀ ਤੋੜਨਾ ਜਾਂ ਮਾਰਨਾ ਨਹੀਂ ਹੁੰਦਾ ਇਦੇ ਵਿੱਚ ਬੰਦਾ ਜਿਹੜਾ ਉਹਨਾਂ ਨੇ ਪਹਿਲਾਂ ਗੱਡੀ ਰੋਕ ਕੇ ਮਤਲਬ ਜਿਹੜਾ ਉਹਨੂੰ ਮਤਲਬ ਜਿਹੜੀ ਗੱਡੀ ਥੋੜੀ ਉਹਦੀ ਫਿਰ ਉਸ ਤੋਂ ਬਾਅਦ ਵਿੱਚ ਜਿਹੜਾ ਉਹ ਜਿਹੜਾ ਬੰਦਾ ਉਤਰਿਆ ਵਿੱਚੋਂ ਉਹਦੇ ਪਿੱਛੇ ਭੱਜੇ ਇੱਕ ਏਟਵੀ ਮਾਰੀ ਗੱਡੀ ਦੇ ਵਿੱਚ ਜਿਹੜੀ ਅਸੀਂ ਬੀਡੀਸੀਸੀਟੀ ਵੀ ਜਿਹੜੀ ਵੀਡੀਓ ਵਿੱਚ ਕੱਢੀ ਹੈ ਦਿਖਾਈ ਦਿੰਦੇ ਪਏ ਉਸ ਵਿੱਚ ਇਹਦੇ ਵਿੱਚ ਅਜੇ ਤੱਕ ਜਿਹੜਾ ਐਂਗਲ ਉਹ ਲੁੱਟਖੋ ਵਾਲਾ ਜਿਹੜੇ ਸਾਬਤ ਨਹੀਂ ਹੁੰਦਾ ਪਰ ਇਹ ਚੱਲਦੀ ਪਈ ਇਨਵੈਸਟੀਗੇਸ਼ਨ ਉਹ ਦੇਖ ਲੈਣੇ ਆ ਕਿ ਕੀ ਦਿਖਦਾ ਵਿੱਚ